ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹ ਨਾ ਕਹਿ ਦਿਓ ਵੀ ਟੋਪੀ ਲੈ ਕੇ ਫਤਿਹ ਕਿਉਂ ਬੁਲਾਈ ਹੈ, ਹਨਾ? ਤੇ ਦਿਹਾੜੇ ਉਦਾਂ ਦੇ ਚੱਲਦੇ ਆ ਗੁਰੂ ਸਾਹਿਬ ਦੇ, ਹਨਾ, ਬੱਚਿਆਂ ਦੇ, ਤੇ ਗੁਰੂ ਸਾਹਿਬ ਦੀ ਗੱਲ ਕਰਦੇ ਆ ਸਾਰੇ। ਮੈਂ ਇਹ ਨਹੀਂ ਕਰਨੀ ਸੀ ਕਿਉਂਕਿ ਸਾਡੇ ਮੁਲਕ ਵਿੱਚ ਸਾਡੇ ਪੰਜਾਬੀਆਂ 'ਚ ਰੀਤ ਹੈ ਵੀ ਜਦੋਂ ਅੰਦੋਲਨ ਚੱਲਿਆ ਤਾਂ ਦੇ ਅੰਦੋਲਨ ਦੇ ਗਾਣੇ ਗਾ ਲਏ, ਲੋਕਾਂ ਨੂੰ ਲੱਗਿਆ ਮਦਦ ਕਰ ਰਿਹਾ ਸਾਡੀ ਸਿੰਗਰ ਜਾਂ ਬਾਕੀ, ਉਹ ਆਪਣਾ ਨੋਟ ਬਣਾ ਰਹੇ ਸੀ, ਉਹਨਾਂ ਟਾਈਮ 'ਚ ਉਹੀ ਚੱਲਣੇ ਸੀ। ਨਹੀਂ ਤਾਂ ਇਹ ਜਿਹੜਾ ਟਾਈਮ ਚੱਲਦਾ ਹੁੰਦਾ ਉਸੇ ਟਾਈਮ 'ਚ ਉਹ ਚੀਜ਼ ਕਿਉਂ ਕਰਦੇ ਆ? ਮੈਂ ਇੱਕ ਵੀਡੀਓ ਦੇਖੀ ਆ, ਵੀਡੀਓ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਇਹ ਵੀਡੀਓ ਤਾਂ ਬਣਾਉਣ ਲੱਗਾ। ਜੇ ਤੁਸੀਂ ਕਹਿ ਦੋ ਵੀ ਮੈਨੂੰ ਕੋਈ ਗਲਤ ਕਮੈਂਟ ਵੀ ਸਿੰਘ ਪਾਉਣਗੇ ਜਾਂ ਕੁਝ, ਮੈਨੂੰ ਉਹਦਾ ਫਰਕ ਨਹੀਂ, ਪਰ ਇਹ ਸਿੰਘ ਪੂਰੀ ਗੱਲ ਸੁਣਨ ਪਹਿਲਾਂ। ਦੀਪ ਸਿੱਧੂ ਸਿਆਣੀਆਂ ਗੱਲਾਂ ਕਰਦਾ ਸੀ, ਸਾਨੂੰ ਗੱਦਾਰ ਹੀ ਲੱਗਿਆ। ਮਰਨ ਤੋਂ ਬਾਅਦ ਉਹ ਬਹੁਤ ਆਪਾਂ ਉਹਨੂੰ ਸ਼ਹੀਦ ਬਣਾ ਲਿਆ। ਸਿੰਘਾਂ ਨੇ ਨੇਜਿਆਂ ਦੇ ਉੱਪਰ ਜਨਾਨੀਆਂ ਦੀਆਂ ਟੋਪੀਆਂ ਲਾਹ ਕੇ ਲਹਾ ਲਈਆਂ, ਹਨਾ, ਲਾਲ ਲਗਾ ਕੇ ਫਿਰਦੇ ਸੀ ਤੇ ਹੋਰ ਹਿੰਦੂਆਂ ਦੀਆਂ ਟੋਪੀਆਂ ਲਾਹ ਕੇ ਉਹਦੇ ਤੇ ਲਾ ਕੇ ਫਿਰਦੇ ਸੀ। ਤੇ ਭਰਾ ਮੇਰਿਓ, ਸਿੰਘੋ ਸਾਹਿਬਾਨੋ, ਤੁਹਾਨੂੰ ਮੈਂ ਦੱਸ ਦਵਾਂ ਵੀ ਇਹ ਟੋਪੀਆਂ ਆਲਿਆਂ ਲਈ ਸਾਡੇ ਗੁਰੂ ਨੇ ਆਪਣਾ ਸੀਸ ਲਹਾਇਆ, ਆਪਣਾ ਸਿਰ ਕਟਾਇਆ ਇਹਨਾਂ ਲਈ। ਉਹਨਾਂ ਨੇ ਇਹ ਨਹੀਂ ਇਹਨਾਂ ਮੂਹਰੇ ਰੱਖੀ ਸੀ ਬਈ ਮੈਂ ਸਿਰ ਇੱਥੇ ਜਾ ਕੇ ਤੁਹਾਡੇ ਲਈ ਕੁਰਬਾਨੀ ਤਾਂ ਦਊਂਗਾ ਜੇ ਤੁਸੀਂ ਟੋਪੀਆਂ ਲਾਹ ਦੋਗੇ ਤੇ ਪੱਗਾਂ ਬੰਨ੍ਹ ਲਓਗੇ। ਫਿਰ ਜੇ ਅਸੀਂ ਇਹ ਗੱਲ ਕਰਦੇ ਹਾਂ ਤੇ ਸਾਡੇ ਤੋਂ ਮੁਸਲਮਾਨਾਂ 'ਚ ਕੀ ਫਰਕ ਹੈ ਜਿਹੜੇ ਮੁਸਲਮਾਨ ਬਣਾਉਣ ਨੂੰ ਫਿਰਦੇ ਸੀ ਸਾਡੇ ਬੱਚਿਆਂ ਨੂੰ? ਆਪਣੇ ਦਿਮਾਗ ਲਾਇਆ ਕਰੋ। ਤੇ ਸਭ ਤੋਂ ਵੱਡੀ ਗੱਲ, ਇਹ ਕੈਪਰੀ ਦੀ ਜਿਹੜੀ ਪ੍ਰਥਾ ਚੱਲੀ ਕਦੋਂ, ਕੈਪਰੀ ਲਾਹੋ, ਕੈਪਰੀ ਤੋਂ ਬਿਨਾਂ ਗੁਰਦੁਆਰੇ ਆਓ, ਪੱਗ ਟੋਪੀ ਤੋਂ ਬਿਨਾਂ ਆਓ। ਤੁਸੀਂ ਸੋਚ ਕੇ ਦੇਖੋ, ਤੁਹਾਨੂੰ ਨਹੀਂ ਪਤਾ ਤਾਂ ਇੱਥੇ ਵੀ ਚਾਨਣਾ ਪਾ ਦਾਂਗੇ, ਪਰ ਆਪਣਾ ਦਿਮਾਗ ਲਾਓ ਪਹਿਲਾਂ। ਮੈਂ ਨਹੀਂ ਇੱਥੇ ਬੋਲਣਾ ਸੀ। ਉਹ ਠੰਡ ਤੋਂ ਬਚਣ ਲਈ ਉੱਥੇ ਲੋਕ ਆਉਂਦੇ, ਇਹਦੇ ਨਾਲ ਸੰਗਤ ਕਿੰਨੀ ਘਟਦੀ ਹੈ, ਤੁਸੀਂ ਕਦੀ ਸੋਚਿਆ? ਨਹੀਂ ਜਾਣਾ ਚਾਹੁੰਦਾ ਅਗਲਾ, ਫਿਰ ਅਗਲਾ ਕਹਿੰਦਾ ਠੀਕ ਹੈ, ਠੰਡ ਤੋਂ ਹੈ ਤਾਂ ਕੱਪੜਾ ਹੀ ਇਹ ਵੀ ਸਿਰ ਤੇ। ਇਹ ਕੀ ਹੈ? ਇੱਕ ਬੰਦਾ ਤੁਹਾਨੂੰ ਕੁਝ ਕਹਿ ਦਿੰਦਾ ਹੈ, ਤੁਸੀਂ ਸਾਰੇ ਉਹਦੇ ਮਗਰ ਲੱਗ ਜਾਂਦੇ। ਇੱਕ ਬੰਦਾ ਕਹਿ ਦਿੰਦਾ ਸੱਚ ਬੋਲਣ ਵਾਲੇ ਨੂੰ ਇਹ ਨੈਗੇਟਿਵ ਬੋਲਦਾ, ਸਾਰੇ ਕਹਿੰਦੇ ਨੈਗੇਟਿਵ ਬੋਲਦਾ। ਹਨਾ, ਪਿੱਛੇ ਆਪਾਂ ਨੈਗੇਟਿਵ ਦਾ ਮਤਲਬ, ਅੱਜ ਡਿਪਰੈਸ਼ਨ ਦਾ ਮਤਲਬ ਨਹੀਂ ਲੋਕਾਂ ਨੂੰ ਪਤਾ, ਸਪੈਲਿੰਗ ਨਹੀਂ ਆਉਂਦੇ, ਲੇਕਿਨ ਜਿਹੜਾ ਸੱਚ ਬੋਲਦਾ, ਸਹੀ ਗੱਲ ਕਰਦਾ, ਤੁਸੀਂ ਕਹਿੰਦੇ ਉਹਨੂੰ ਡਿਪਰੈਸ਼ਨ ਹੈ। ਉਹ ਭਾਈ ਡਿਪਰੈਸ਼ਨ ਨਹੀਂ ਹੈ, ਹਰ ਤਰੀਕੇ ਨਾਲ, ਹਰ ਨੀਤੀ ਨਾਲ ਖਤਮ ਕੀਤਾ ਜਾਂਦਾ ਤੁਹਾਡੇ ਮੁਲਕ ਚੋਂ ਅੱਛਾਈਆਂ ਨੂੰ, ਸੱਚਾਈਆਂ ਨੂੰ, ਤੇ ਜਿਹੜਾ ਲੜਨ ਵਾਲਾ ਉਹ ਉਹਨਾਂ ਬੰਦਿਆਂ ਨੂੰ ਢੰਗ ਨਾਲ ਮਾਰਿਆ ਜਾਂਦਾ। ਇਹ ਉਹੀ ਤਰੀਕਾ ਆ ਮਾਰਨ ਦਾ ਕਿ ਉਹ ਕਹਿ ਦਿੰਦੇ ਆ ਬਈ ਇਹ ਨੈਗੇਟਿਵਿਟੀ ਆ, ਬੰਦਾ ਹੋਰ ਕੋਈ ਬੋਲਦਾ, ਡਰਦਾ ਬੋਲਦਾ ਨਹੀਂ। ਹੁਣ ਜਿੱਦਾਂ ਮੈਂ ਕੱਲ੍ਹ ਇੱਕ ਵੀਡੀਓ ਪਾਈ, ਉਹ ਮੈਨੂੰ thank you ਲਈ ਮੈਸੇਜ ਆਏ ਕਈ ਲੋਕਾਂ ਦੇ ਨਾ, ਕਈਆਂ ਨੇ ਕਿਹਾ ਵੀ ਸਹੀ ਕੀਤਾ। ਉਹ ਜਿਨ੍ਹਾਂ ਨਾਲ ਇਹਨਾਂ ਲੋਕਾਂ ਨੇ ਕੀਤਾ ਉਹ ਤੱਕ ਨਹੀਂ ਬੋਲਦੇ। ਤੁਸੀਂ ਇਹ ਸਮਝਿਆ ਕਰੋ ਪਲੀਜ਼ ਸਿੰਘ ਸਾਹਿਬ, ਆ ਹਨੀ ਸੇਠੀ ਭਾਈ ਸਾਹਿਬ ਨੇ ਬਹੁਤ ਪਿਆਰੀ ਗੱਲ ਕੀਤੀ, ਮੈਨੂੰ ਬਹੁਤ ਵਧੀਆ ਲੱਗਿਆ। ਉਹਨਾਂ ਦਾ ਤਰੀਕਾ ਸੀ ਕਿ ਸਮਝਾਵਾਂਗੇ, ਪਿਆਰ ਨਾਲ ਗੱਲ ਕਰਾਂਗੇ, ਇਦਾਂ ਥੋੜੀ ਅਸੀਂ ਸੋਧਾ ਲਾ ਦਾਂਗੇ ਫਲਾਨਾ। ਤੁਹਾਨੂੰ ਮੈਂ ਇੱਕ ਗੱਲ ਦੱਸ ਦੇਣਾ, ਵਿਨੋਦ ਖੰਨਾ ਸਭ ਤੋਂ ਪਹਿਲਾਂ ਇੱਥੇ ਹੀ ਆਏ ਸੀ ਜੀ ਹਰਿਮੰਦਰ ਸਾਹਿਬ। ਉਹ ਸਿੱਖ ਬਣਨਾ ਚਾਹੁੰਦੇ ਸੀ, ਪਰ ਉੱਥੇ ਨਾ ਜਦੋਂ ਆਹ ਚੀਜ਼ਾਂ ਦੇਖੀਆਂ, ਓਏ ਹੋਏ ਹੋਏ, ਤਾਂ ਦਬਕੇ ਮਾਰਦੇ। ਉਹ ਕਹਿੰਦਾ, ਯਾਰ ਮੈਂ ਕੀ ਸਿੱਖੂੰਗਾ ਇੱਥੇ? ਸਾਨੂੰ ਸਾਡੇ ਗੁਰੂ ਨੇ ਪਿਆਰ ਕਰਨਾ ਸਿਖਾਇਆ। ਪਿਆਰ ਦੇ ਵਿੱਚ, ਪਿਆਰ ਲਈ ਹੀ ਉਹਨਾਂ ਨੇ ਸਿਰ ਕਟਾਇਆ ਆਪਣਾ। ਤੁਸੀਂ ਸੋਚ ਕੇ ਦੇਖੋ, ਤੁਸੀਂ ਉਹ ਜਿਨ੍ਹਾਂ ਲਈ ਸਿਰ ਕਟਾਇਆ ਉਹਨਾਂ ਦੀਆਂ ਟੋਪੀਆਂ ਲਾਹੁਣ ਦੇ ਤੁਰੇ ਪਏ ਹੋ। ਆ ਥੋੜੇ ਦਿਨ ਪਹਿਲਾਂ ਇੱਕ ਬਜ਼ੁਰਗ ਦੀ ਪੱਗ ਲਾਹਤੀ ਆ ਮੋਹਾਲੀ, ਤੁਹਾਨੂੰ ਪਤਾ ਹੋਊ, ਮੈਂ ਫੋਟੋ ਲਵਾ ਦਿੰਦਾ। ਸੋਚ ਕੇ ਦੇਖੋ, ਉਹ ਪੱਗਾਂ ਕਾਹਦੇ ਲਈ? ਧੱਕੇ ਨਾਲ ਪਹਿਲਾਂ ਪੱਗਾਂ ਬਣਾਉਂਦੇ ਆ, ਫਿਰ ਸਿੱਖ ਸਿੱਖਾਂ ਦੀਆਂ ਪੱਗਾਂ ਲਾਹੁੰਦੇ, ਹਨਾ? ਇਹ ਗੱਲਾਂ ਬਹੁਤ ਗਲਤ ਨੇ ਜੀ। ਏਦਾਂ ਨਹੀਂ, ਮੱਤ ਉੱਚੀ ਮਨ ਨੀਵਾਂ, ਇਹ ਕਿੱਦਾਂ ਆਪਾਂ ਮੰਨ ਸਕਦੇ ਹਾਂ? ਮਨ ਨੀਵਾਂ ਮੱਤ ਉੱਚੀ ਆਪਾਂ ਗੱਲਾਂ ਕਰਦੇ ਹਾਂ, ਆਪਾਂ ਕੀ ਇਹ ਹੈ ਆਪਾਂ? ਮੈਨੂੰ ਬੜਾ ਦੁੱਖ ਹੋਇਆ, ਮੈਂ ਦੇਖ ਕੇ ਵੀਡੀਓ ਬਣਾਈ, ਨਹੀਂ ਮੈਂ ਨਹੀਂ ਬਣਾਉਣੀ ਸੀ। ਪਰ ਇਹ ਸਿੰਘ ਸਾਹਿਬ ਜਰਾ ਕੁ ਬਹਿ ਕੇ ਸੋਚ ਕੇ ਦੇਖੋ ਵੀ ਸਾਡੇ ਗੁਰੂ ਨੇ ਸਿੱਖਾਂ, ਇਹਨਾਂ ਹਿੰਦੂਆਂ ਲਈ ਸਿਰ ਕਟਾਇਆ ਤੇ ਤੁਸੀਂ ਇਹਨਾਂ ਹਿੰਦੂਆਂ ਨੂੰ ਕੱਟਣ ਦੇ ਤੁਰੇ ਹੋ। ਤੁਹਾਡੇ ਪੰਜਾਬ ਨੂੰ ਖਤਮ ਕਰਨ ਲਈ ਪੰਜਾਬੀਆਂ ਨੂੰ ਮਾਰਨਾ ਹੈ, ਪਹਿਲਾਂ ਤੁਹਾਨੂੰ ਪਾੜਨਾ ਹੈ। ਇਹ ਸੋਚੋ, ਇਹ ਚੀਜ਼ਾਂ ਸਮਝੋ। ਫੇਰ ਵੀ ਕਸਰ ਰਹਿ ਗਈ ਹੈ ਤਾਂ ਇੱਕ ਪਿੰਡ ਹੈ ਪੱਦੀ ਸੂਰਾ ਸਿੰਘ, ਉੱਥੇ ਜਾ ਕੇ ਦੇਖੋ ਕਿ ਪਹਿਲਿਆਂ ਸਮਿਆਂ ਦੇ ਵਿੱਚ ਉੱਥੇ ਜਿਹੜੇ ਹਿੰਦੂ ਧਰਮ ਹੈ ਉਹਨਾਂ ਦੇ ਵਿੱਚ ਵੀ ਜਿਹੜਾ ਜੇਠਾ ਪੁੱਤ ਹੁੰਦਾ ਸੀ ਉਹ ਗੁਰਸਿੱਖ ਹੁੰਦਾ ਸੀ, ਨਿਹੰਗ ਬਣਦਾ ਸੀ। ਅੱਜ ਵੀ ਉਸ ਪਿੰਡ ਵਿੱਚ ਇਹ ਚੀਜ਼ ਹੈਗੀ ਹੈ। ਇਹਨੂੰ ਡੀਪਲੀ ਚੀਜ਼ਾਂ ਨੂੰ ਲਿਆ ਕਰੋ, ਐਵੇਂ ਹੀ ਸੁਣੀ ਸੁਣਾਈ ਗੱਲ ਤੇ ਰੌਲੇ ਨਾ ਪਾਉਣ ਲੱਗ ਪਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ, thank you.